ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਛੇ ਵੜਾ ਦਿਖਾਵਾਂਗੇ, ਕੁਝ ਇੱਕ ਦੋ ਕਸੂਈਆਂ, ਬਾਕੀ ਕੱਪੜਾ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਪ੍ਰਦੀਪ ਸਿੰਘ ਜੀ, ਪਿੰਡ lohekkhra, ਜ਼ਿਲ੍ਹਾ ਸੰਗਰੂਰ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ ਜੀ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਹਾਂਜੀ।
ਅੱਜ ਆਪਾਂ ਇੱਕੀ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ, ਛੇ ਨਗ ਅਵੇਲੇਬਲ ਆਪਣੇ ਕੋਲ।
ਛੇ ਵੜਾਂ ਦਿਖਾਤੇ ਆ ਬਾਈ, ਚਾਰ ਕੁ ਵੜਾਂ ਹੋਰ ਨੇ, ਬਾਕੀ ਰੇਟ ਸਾਰੀਆਂ ਦੇ ਜਮਾਂ ਵਾਜਬ ਨੇ। ਪੈਂਹਠ ਹਜ਼ਾਰ ਤੋਂ ਲੈ ਕੇ ਪਚਾਸੀ ਹਜ਼ਾਰ ਤੱਕ ਲਾਸਟ ਰੇਟ।
ਠੀਕ ਹੈ, ਜਮਾ ਮੰਨ ਕੇ ਚੱਲ ਸੀਜ਼ਨ ਆਫ the rate ਹੈਗਾ।
ਨਹੀਂ ਵੀ ਰੇਟ ਜਮਾਂ ਵਾਜਬ ਰੇਟ ਹੀ ਨੇ, ਵੀ ਫਲਾਹ ਸੋਟਾ ਨਹੀਂ ਹੈਗਾ। ਪੈਂਹਠ ਹਜ਼ਾਰ ਤੋਂ ਲੈ ਕੇ ਜਿਹੜੀਆਂ ਵੜਾਂ ਖੜੀਆਂ ਨੇ ਪੈਂਹਠ ਤੋਂ ਮੰਨ ਕੇ ਪਚੱਤਰ ਪਚਾਸੀ ਦੇ ਰੇਟ ਦੇ ਵਿੱਚ ਨੇ।
ਜਿਵੇਂ ਪਹਿਲੇ ਨੰਬਰ ਆਪਾਂ ਜਿਹੜੀ ਬੈਟ ਦੇਖਦੇ ਆ, ਕਿਹੜਾ ਸੂਆ,
ਇਹ ਜਰਸੀ ਬੱਚੀ ਬਾਈ, ਤਾਜੀ ਸੂਈ ਆ, ਮਗਰ ਬੱਚੀ ਆ, ਰਾਤ ਸੂਈ ਆ ਬਾਈ, ਬੋਲੇ ਤੋਂ ਮੰਨ ਕੇ ਖਾਲੀ ਵਾਂਗੂ ਹੀ ਆ।
ਕਹਿਵਾ ਦੇਣਾ ਸੂਈ ਨੂੰ? ਬੱਚਾ ਜਰਸੀ ਦਾ ਪਿਓਰ ਆ ਪਿੱਛੇ, ਉਹ ਬੱਚੇ ਅੰਦਰ ਬੰਨੇ ਪਿਆ ਹਨਾ।
ਬੱਚੀ ਆ ਟੌਪ ਦੀ ਬਾਈ। ਹਾਂ ਹਾਂ
ਠੀਕ ਹੈ, ਬੌਲੀ ਕਿੰਨੀ ਕੱਢੀ ਆਪਾਂ ਇਹ ਥੱਲੋਂ?
ਬੋਲੀ ਬਾਈ ਐ ਮੰਨ ਲਾ ਵੀ ਅੱਠ ਨੌ ਕਿਲੋ ਵਾਂਗੂ ਕੱਢਿਆ, ਛੱਬੀ ਕਿਲੋ ਦੁੱਧ ਦਿੱਤਾ ਹੈ ਪਲੂਣ ਨੇ,
ਇਸ ਵਾਰ ਅੰਦਾਜ਼ਾ ਲਾਈਏ ਕਿੰਨਾ ਪਾ ਦੂਗੀ?
ਪੱਚੀ ਛੱਬੀ ਕਿਲੋ ਦੇਈ ਜਾਊ।
ਚੋਣ ਚਵਾ ਦੀ ਇੱਕ ਨੰਬਰ ਆ ਪਾ।
ਇੱਕ ਨੰਬਰ ਨੇ ਬਾਈ ਚਵਾਈ ਦੀਆਂ ਜਮਾ, ਤਿੰਨੇ ਬੜਾ ਸੂਈਆਂ ਹੋਈਆਂ।
ਠੀਕ ਹੈ, ਭਾ ਇਹਦਾ ਕੀ ਰੱਖਿਆ ਆਪਾਂ?
ਭਾ ਬਾਈ ਇਹਦਾ ਲੈਣ ਦੇਣ ਵਾਲਾ ਸਤਾਸੀ ਹਜ਼ਾਰ ਰੁਪਏ ਰੇਟ, ਦੋ ਹਜ਼ਾਰ ਛੋੜੋ ਹੀ ਪਚਾਸੀ ਹਜ਼ਾਰ ਰੁਪਏ ਲਾਸਟ ਰੇਟ।
ਗੁੰਜਾਇਸ਼ ਮਾੜੀ ਮੋਟੀ ਹੋ ਜਾਊਗੀ ਧੋਰੀ ਬਾਹਰ ਨੂੰ। ਸੋ ਵੀਰ ਪਚਾਸੀ ਹਜ਼ਾਰ ਦੀ ਵੈੜ ਵੀਰ ਕਹਿੰਦਾ ਦੇ ਦਾਂਗੇ। ਦੂਜਾ ਸੂਆ ਸੂਈ ਆ। ਆਪਾਂ ਗਰਮੀਆਂ ਵਾਲਾ ਸੌਦਾ ਜੇ ਮੰਨ ਕੇ ਚੱਲੇ ਵੀ ਪੱਚੀ ਤੋਂ ਪਾਰ ਵਾਲੀ ਹੈਗੀ ਆ ਹਨਾ।
ਹਾਂ, ਬਾਕੀ ਰੇਟ ਬਾਈ ਜਿਹੜੇ ਰੇਟ ਨੇ ਯਾਰ, ਚਾਹੇ ਸਾਰੀ YouTube ਪਰੋਲ ਲੈ ਬੰਦਾ, ਜਿਹੜੇ ਰੇਟ ਆਪਾਂ ਕਰਾਂਗੇ ਗਾਵਾਂ ਦਾ ਕੋਈ ਰੇਟ ਨਹੀਂ ਹੋਊਗਾ।
ਠੀਕ ਹੈ, ਸੋ ਮੂੰਹ ਮੱਥਾ ਵਗੈਰਾ ਤੇ ਕੱਦ ਕਾਠ ਵਗੈਰਾ ਦੇਖੋ, ਚੰਗੀ ਜਿੰਦ ਜਾਨ ਦੇ ਵਿੱਚ। ਮੇਨ ਗੱਲ ਸੂਈ ਸਵਾਈ ਤੇ ਬਾਕੀ ਇਹਦੇ ਪਿੱਛੇ ਬੱਚੀ ਆ, ਕੱਦ ਕਾਠ ਬਹੁਤ ਆ। ਪਚਾਸੀ ਹਜ਼ਾਰ ਰੁਪਏ ਦੀ ਕੀਮਤ ਆ। ਬਾਕੀ ਵੀਰ ਕਹਿੰਦਾ ਮੌਕੇ ਤੇ ਗੁੰਜਾਇਸ਼ ਮਾੜੀ ਮੋਟੀ ਕਰ ਦਾਂਗੇ। ਸੋ ਹਵਾਨੇ ਤੇ ਨਾੜਾ ਵਗੈਰਾ ਦੇਖੋ, ਬਿਲਕੁਲ ਰੇਲ ਦੀ ਲੀਹ ਵਾਂਗੂ ਜਾਂਦੀਆਂ ਮੋਟੀਆਂ ਮੋਟੀਆਂ, ਸਾਫ ਸੁਥਰੀ ਜਿੰਦ ਜਾਨ ਬਹੁਤ ਆ ਤੇ ਚੋਣ ਚਵਾ ਦੀ ਵੀਰ ਕਹਿੰਦਾ ਇੱਕ ਨੰਬਰ ਆ। ਤੇ ਅੱਗੇ ਜਿਹੜੀ ਦੂਜੇ ਨੰਬਰ ਤੇ ਆਪਾਂ ਬੱਚੀ ਦੇਖੇ ਨੇ, ਕਿਹੜਾ ਸੂਆ ਜੀ ਇਹ?
ਬਾਈ ਪਹਿਲਣ ਬੱਚੀ ਆ, ਦੋ ਦੰਦ, ਚਵਾਈ ਦੀ ਠੰਡੀ ਸੀਲ ਆ, ਮਗਰੋਂ ਇਹਦੇ ਮੇਲ ਆ,
ਠੀਕ ਹੈ, ਮਗਰ ਮੇਲ ਕਾਫ ਜੀਆਰ ਜੀ ਰੋਕਿਆ।
ਸਾਰਾ ਕੁਝ ਇੱਕ ਨੰਬਰ ਆ ਬਾਈ, ਆਪਣੇ ਕੋਲੇ ਸੂਈ
ਠੀਕ ਹੈ, ਬਿਲਕੁਲ ਜਮਾ ਚਿੱਟੇ ਸਿੱਲੇ ਆਂਡੇ ਵਰਗੀ ਪਈ ਆ ਹਨਾ।
ਦੋਂਦੀ ਆ ਬਾਈ, ਤੋੜ ਕੇ ਦਿਖਾਓ।
ਠੀਕ ਹੈ, ਕਿੰਨਾ ਕੁ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ?
ਦੁੱਧ ਬਾਈ ਵੀਹ ਕਿਲੋ ਨੱਟ ਦੂ, ਹੁਣ ਵੀ ਮੇਰੇ ਨਾਲ ਪੰਦਰਾਂ ਕਿਲੋ ਦਾ ਬੋਲੀ ਆ ਬਾਈ, ਆਪਣੇ ਕੱਲ ਪਰਸੋਂ ਸ਼ਾਮ ਦੀ ਸੂਈ ਆ ਇਹ, ਪੰਦਰਾਂ ਕਿਲੋ ਬੋਲੀ ਤੋਂ ਸਟਾਰਟ ਆ, ਬੋਲੀ ਚੋਂ ਖਾਲੀ ਨਹੀਂ ਸਾਰੀਆਂ ਬਾਈ, ਵਾਜਬ ਰੇਟ ਹੀ ਨੇ, ਤੈਨੂੰ ਦੱਸਿਆ ਪਹਿਲਾਂ ਵੀ ਆਪਾਂ ਸਾਰੀਆਂ ਦੇ।
ਵੀਹ ਕਿਲੋ ਦੁੱਧ ਮੰਨ ਕੇ। ਠੀਕ ਹੈ, ਇਹਦਾ ਰੇਟ ਕੀ ਰਹੂਗਾ? ਭਾਅ ਇਹਦਾ ਕੀ ਰਹੂਗਾ? ਠੀਕ ਹੈ, ਇਹਦਾ ਕੀ ਆ?
ਹਾਂ, ਬਹੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ, ਲੈਣ ਦੇਣ ਵਾਲਾ ਪਰ
ਸੋ ਬਹੱਤਰ ਹਜ਼ਾਰ ਦੀ। ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ?
ਵੀਹ ਕਿਲੋ ਨੈਟ ਦਊਗੀ ਬਾਈ, ਹੁਣ ਪੰਦਰਾਂ ਕਿਲੋ ਬੋਲੀ ਤੋਂ ਸਟਾਰਟ ਆ,
ਸੋ ਪੰਦਰਾਂ ਕਿਲੋ ਬੋਲੀ ਤੋਂ ਸਟਾਰਟਿੰਗ ਆ। ਬਾਕੀ ਸੁਨੱਖੀ ਬਹੁਤ ਆ, ਜਮਾ ਅੰਗਰੇਜ਼ਣ ਵਰਗੀ ਆ ਜਮਾ, ਤੇ ਸਾਫ ਸੁਥਰੀ ਜਿੰਦ ਜਾਨ ਤੇ ਲੇਵਾ ਪੂਰਾ ਫਿਟਿੰਗ ਵਾਲਾ, ਮੂੰਹੋਂ ਦੋ ਦੰਦ ਦਾ ਬਿਲਕੁਲ ਜੈਨੂਅਨ ਤੇ ਸੂਈ ਸੋਈ ਬੱਚਾ ਇਹਦੇ ਪਿੱਛੇ ਮੇਲ ਕਾਫਾ। ਬਹੱਤਰ ਹਜ਼ਾਰ ਦੀ ਵੀਰ ਕਹਿੰਦਾ ਹਾਂ ਨਾ ਦੇਣੀ ਆ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਤੇ ਨਿਆਣਾ ਵਗੈਰਾ ਜਿਵੇਂ ਮਰਜ਼ੀ ਪਾਓ ਨਾ ਪਾਓ ਕੋਈ ਦਿੱਕਤ ਹੀ ਨਹੀਂ।
ਠੰਡੀ ਸੀਲ ਬਾਈ ਜਮਾਂ ਇਹਨੂੰ, ਬਹੁਤ ਦਿੱਕਤ ਹੀ ਨਹੀਂ ਬਾਈ। ਥਾਣਾ ਦੇਖ ਇਧਰੋਂ, ਬਹੁਤ ਸੋਹਣਾ ਮੁੱਠੀ ਦਾ ਥਾਣਾ।
ਠੀਕ ਹੈ, ਸੋ ਥਣ ਦੇਖ ਸਕਦੇ ਹੋ, ਚਾਹੇ ਆਪਾਂ ਕਰ ਲਈਏ ਹੱਥੀ ਚੋਈ ਤੇ ਚਾਹੇ ਮਸ਼ੀਨੀ, ਉਹ ਦੋਨੋਂ ਟਾਈਪ ਦਾ ਥਣ ਲੱਗਿਆ ਵਾ।
ਅੱਗੇ ਗੱਲ ਕਰਦੇ ਹਾਂ ਤਿੰਨ ਨੰਬਰ ਬੈੜ ਦੀ।
ਤਿੰਨ ਨੰਬਰ ਬੈਡ ਵੀ ਬਾਈ ਤਾਜੀ ਸੂਈ ਆ, ਬੋਲੇ ਚੋਂ ਖਾਲੀ ਆ, ਪੰਦਰਾਂ ਸੋਲਾਂ ਕਿਲੋ ਬੋਲੇ ਤੋਂ ਸਟਾਰਟ ਆ। ਤੇ ਨਾੜਾ ਨੂੜਾ ਇਹਦੇ ਵੀ ਬਹੁਤ ਨੇ। ਦੁੱਧ ਮੰਨ ਕੇ ਬਾਈ ਚੌਵੀ ਤੋਂ ਪੱਚੀ ਕਿਲੋ ਪਿਛਲੇ ਸੂਏ ਦਾ ਰਿਕਾਰਡ। ਖੋਲ ਬਾਈ।
ਇਸ ਵਾਰ ਅੰਦਾਜ਼ਾ ਲਾਈਏ ਕਿੰਨਾ ਪਾ ਕਹਿਮਾ ਦੇਣਾ ਸੂਈ ਨੂੰ?
ਪੱਚੀ ਛੱਬੀ ਨਾਰਮਲ ਬਾਈ। ਪਰਸੋਂ ਸ਼ਾਮ ਦੀ ਸੂਈ ਹੋਈ ਆ ਬਾਈ।
ਠੀਕ ਹੈ। ਦੰਦੋ ਕਿਵੇਂ ਹੈ?
ਦੰਦਾਂ ਦੀ ਛਿੱਗੀ ਆ ਬਾਈ ਇਹ।
ਦੰਦੋ ਸਿੱਗੀ ਆ ਇਹ।
ਦੋਨੇ ਪਾਸੇ ਲੇਵੇ ਆ, ਨਾੜਾ ਨੂੜਾ ਬਹੁਤ ਨੇ, ਬਾਕੀ ਸਰੀਰ ਸਰੂਰ ਬਹੁਤ ਵਧੀਆ।
ਠੀਕ ਹੈ। ਸੋ ਫੇਸ ਕੁਆਲਿਟੀ
ਧੜਕਣ ਵਾਲੀਆਂ ਗਾਵਾਂ ਨਹੀਂ ਹੈਗੀਆਂ ਬਾਈ, ਜਿਵੇਂ ਧੁੱਪੇ ਬੰਨੀਆਂ ਖੜੀਆਂ ਹੁਣ ਆਪਣੀਆਂ।
ਠੀਕ ਹੈ। ਸੋ ਬਾਕੀ ਆ ਨਾੜਾ ਵਗੈਰਾ ਦੇਖੋ, ਜਿਵੇਂ ਜਿਵੇਂ ਗੰਢੇ ਦੀ ਫੱਕ ਉਲਝੀ ਹੁੰਦੀ ਆ ਟੋਕਰੇ ਦੇ ਵਿੱਚ, ਉਹ ਸਿਸਟਮ ਜਿੰਨੀਆਂ ਹਵਾਨੇ ਤੇ ਨਾੜਾ ਵਗੈਰਾ ਰਿੰਕਲਸ ਸੋਹਣੇ ਦਿਖਾਈ ਦੇਣਗੀਆਂ, ਉਸ ਟਾਈਪ ਦੇ ਅਕੋਰਡਿੰਗ ਉਸ ਨੇ ਦੁੱਧ ਪਾਉਣਾ ਹੁੰਦਾ। ਸੋ ਚੰਗਾ ਦੁੱਧ ਪਾ ਦੂਗੀ ਰਾਜੀ, ਸਮੀ ਬਲੀ ਵੀ ਬਹੁਤ ਜ਼ਿਆਦਾ ਜਿੰਦ ਜਾਨ ਦੇ ਵਿੱਚ ਆ ਤੇ ਪਲੱਸ ਬਿਊਟੀ ਵਗੈਰਾ ਵੀ ਬਹੁਤ ਜ਼ਿਆਦਾ ਹੈਗੀ। ਤੇ ਆ ਦੂਸਰੀ ਸਾਈਡ ਵੀ ਦੇਖੋ, ਬਿਲਕੁਲ ਰੂਹ ਵਰਗਾ ਹਵਾਨਾ ਪਿਆ, ਗੁਲਾਬੀ ਗੁਲਾਬੀ, ਸਾਈਜ਼ ਵਗੈਰਾ ਬਹੁਤ ਆ ਬੈਡ ਦਾ। ਤੇ ਇਹਦਾ ਬਾਈ ਰੇਟ ਕੀ ਰੱਖਿਆ ਜੀ ਆਪਾਂ?
ਲੈਣ ਦੇਣ ਵਾਲਾ ਰੇਟ ਆ ਬਾਈ ਜਮਾ ਪਚਾਸੀ ਹਜ਼ਾਰ ਰੁਪਏ। ਟੌਪ ਦੀ ਬੈੜ ਆ, ਜਿੱਥੇ ਮਰਜ਼ੀ। ਪਹਿਲਾਂ ਵੀ ਆਪਾਂ ਗੱਲ ਕਰੀ ਆ, ਜਿਹੜੇ ਰੇਟ ਨੇ ਇਹਨਾਂ ਦੇ ਜਮਾ ਇਹੋ ਜਿਹੇ ਕਰੇ ਨੇ, ਵਾਜਬ ਰੇਟ ਨੇ, ਕਿਤੇ ਮਰਜ਼ੀ YouTube ਫਰੋਲੀ ਜਾਵੇ ਬਾਈ।
ਠੀਕ ਹੈ। ਕੰਧ ਮੰਨ ਲਾ ਗਾਰੇ ਦੀ ਕੱਢਣੀ, ਢੇਜੇ ਸੀਮੈਂਟ ਵਾਲੀ ਕੱਢਣੀ ਨਹੀਂ।
ਹਾਂ, ਟੌਪ ਦੀਆਂ ਆ ਬੱਚੀਆਂ ਆ ਗਈਆਂ ਬਾਈ, ਇਹ ਸੱਤ ਦੀ ਗੱਭਣ ਆ। ਸੋਰੀ ਪੁੱਤ।
ਸੱਤ ਮਹੀਨਿਆਂ ਦੀ ਗੱਭਣ।
ਹਾਂ, ਦੋਂਦੀ ਬਾਈ, ਫੁੱਲ ਸਾਈਜ਼।
ਦੰਦੋ ਕਿਵੇਂ ਆ? ਦੰਦੋ ਦੋ ਦੰਦੋ ਦੋਂਦੀ ਆ, ਸੱਤ ਮਹੀਨੇ ਦੀ ਗੱਭਣ, ਚੈੱਕ ਕਨਫਰਮ ਆ।
ਹਾਂ ਬਾਈ, ਹਾਂ ਬਾਈ, ਚੈੱਕ ਕਰਾਈਏ ਬਿਲਕੁਲ ਬਾਈ।
ਆਪਣੀ ਚੈੱਕ ਕਰਵਾਈ ਵੀ ਹੈ? ਆ ਵੀ ਤਸੱਲੀ ਕਰਾ ਲੇ ਬੰਦਾ ਹਨਾ। ਇਹ ਫਾਰਮ 'ਚ ਲੈਤੀ ਆ, ਲੋਕਲ ਲੈਤੀ ਆਪਾਂ?
ਨਹੀਂ, ਫਾਰਮ ਚ ਬਾਈ
ਠੀਕ ਹੈ। ਸੋ ਹਵਾਨਾ ਵਗੈਰਾ ਦੇਖੋ ਸਾਫ ਸੁਥਰਾ, ਕੋਈ ਰਿਕਾਰਡ ਵਗੈਰਾ ਇਹਦੀ ਮਾਂ ਦਾ ਬਾਇਓਡਾਟਾ?
ਸਾਰਾ ਰਿਕਾਰਡ ਹੈਗਾ ਬਾਈ ਟੋਟਲ। ਮੰਨ ਕੇ ਜਿਵੇਂ ਕਿਸੇ ਨੇ ਨਵਾਂ ਫਾਰਮ ਤਿਆਰ ਕਰਨਾ, ਟੌਪ ਦੇ ਬੱਚੇ ਨੇ ਬਾਈ।
ਠੀਕ ਹੈ,
ਇਹ ਜੋੜਾ ਹੈਗਾ, ਜੇ ਜੋੜਾ ਲੈਣ ਦਾ ਚਾਹਵਾਨ ਬਾਈ ਆਪਾਂ ਫੋਨ ਤੇ ਕਰ ਲੂ ਗੱਲ, ਜੋੜੇ ਦੀ ਰੇਟ ਕਰ ਲਾਂਗੇ।
ਠੀਕ ਹੈ।
ਹਾਂਜੀ,
ਸੋ ਸਾਈਜ਼ ਵਗੈਰਾ ਬਹੁਤ ਆ। ਦੰਦੋ ਹੈਗੀ ਇਹ?
ਦੋਂਦੀ ਦੋਂਦੀ।
ਦੋਂਦੀ ਹੈ ਨਾ, ਦੋਂਦੀ ਦੋਂਦੀ ਸੂਪ ਇਹਨਾਂ ਨੇ।
ਹਾਂ, ਬਹੁਤ ਟੌਪ ਦਾ ਬੱਚਾ, ਫੁੱਲ ਵੱਡੇ। ਜਿਹੜੇ ਜਿੰਨੀਆਂ ਬਹਿਣਾ ਦਿਖਾਈਆਂ ਨੇ ਸਾਰੀਆਂ ਨਾਲੋਂ ਵੱਡੀ ਹੈ
ਠੀਕ ਹੈ, ਫੁੱਲ ਸਾਈਜ਼ ਦੇ ਵਿੱਚ। ਤੇ ਜਿਹੜੀ ਨਾਲ ਵਾਲੀ ਆ ਉਹ ਕਿੰਨੇ ਟਾਈਮ ਦੀ ਗੱਭਣ?
ਇਹ। ਤੇ ਬਾਈ ਵੀਹ ਦਿਨ ਰਹਿ ਗਏ।
ਅੱਛਾ, ਇਹਦੇ ਸਿਰਫ ਵੀਹ ਦਿਨ ਬਾਕੀ ਆ।
ਇਹ ਵੀ ਬੱਚਾ ਟੌਪ ਦਾ ਹੀ ਹੈ।
ਇਹ ਵੀ ਦੋਂਦੀ ਹੋਊ ਲਗਭਗ।
ਹਾਂ, ਦੋਂਦੀ ਬਾਈ।
ਸੋ ਲੇਵਾ ਦੇਖੋ ਫਿਟਿੰਗ ਵਾਲਾ, ਕਿੰਨਾ ਕੁ ਦੁੱਧ ਹਾਈਐਸਟ ਪਾ ਸਕਦੀ ਹੈ?
ਬਰੀਡ ਦੇਖ ਮੂਹਰੋਂ ਬਾਈ। ਮੈਂ ਘੱਟ ਤੋਂ ਘੱਟ ਬਾਈ ਚੌਵੀ ਪੱਚੀ ਕਿਲੋ, ਵੱਧ ਤੋਂ ਵੱਧ ਮੰਨ ਲਾ ਪੱਚੀ ਤੋਂ ਪਲੱਸ ਦੇ ਦੂਗੀ।
ਇਹਦੀ ਕੀਮਤ ਕੀ ਰਹੂਗੀ?
ਫਿਰ ਜੋੜੇ ਦੀ ਕਰ ਲਾਂਗੇ ਬਾਈ, ਜੇ ਕੋਈ ਫੋਨ ਤੇ ਕੱਲੀ ਲੈਣ ਵਾਲਾ ਚਾਹ ਬਣ ਕਰ।
ਤੋਰੀ ਵੀਰ ਮੇਰਾ ਬਾਹਰ ਨੂੰ ਮਾੜਾ ਜਿਹਾ।
ਕੱਢ ਦੇ ਪੁੱਤ ਬਾਹਰ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਸੋਹਣਾ, ਜਿੰਦ ਜਾਨ ਤੇ ਰਾਜ ਸਮੀ ਬੜੀ ਵੀ, ਵੀਹ ਦਿਨ ਇਹਦੇ ਬਾਕੀ ਪਿਆ ਬੈਠਦੇ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ ਜਮਾ ਬਿਲਕੁਲ ਕਿਆ ਬਾਤ ਆ, ਸਾਫ ਸੁਥਰੇ ਫੇਸ ਕੁਆਲਿਟੀ। ਲੈ ਚੱਲ ਘਮਾਲਾ ਬਾਹਰ ਨੂੰ, ਘਮਾਲਾ ਭਾਵੇਂ। ਸੋ ਰਾਜੀ ਰੂਜੀ ਬਹੁਤ ਆ ਤੇ ਜਿੰਦ ਜਾਨ ਪਲੱਸ ਸਮੀ ਬਲੀ ਵੀ ਬਹੁਤ ਜ਼ਿਆਦਾ, ਕੋਈ ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ, ਪੂਰੀ ਜਿੰਦ ਜਾਨ ਬਰੀਡ ਦੇ ਵਿੱਚ ਪੈਂਦੀ ਆ। ਇਹ ਜੋੜੇ ਦਾ ਭਾਅ ਹੋਊਗਾ। ਤੇ ਅੱਗੇ ਇੱਕ ਐਂਡ ਤੇ ਦਿਖਾਉਂਦੇ ਆ ਕਾਲਾ ਸੱਪ ਆਪਾਂ।
ਹਾਂ, ਪੱਚੀ ਛੱਬੀ ਕਿਲੋ ਦੁੱਧ ਦਿੱਤਾ ਹੈ ਬਾਈ।
ਇਹ ਲਾਸਟ ਤੇ ਸੂਆ ਕਿਹੜਾ ਸੂੰਦੀ ਆ?
ਦੂਜਾ ਸੂਆ ਸੂਗੀ, ਵਾਜਬ ਰੇਟ ਜਮਾ ਐਨ ਪਚਾਸੀ ਹਜ਼ਾਰ ਰੁਪਏ ਵੀ ਬੈਠ ਦਾ ਲੈਣ ਦੇਣ।
ਤੇ ਇੱਕ ਤਰ੍ਹਾਂ ਦੀ ਮੱਝ ਹੀ ਆ ਜਮਾ ਹਨਾ।
ਬਹੁਤ ਟੌਪ ਦੀ ਵਹਿੜ ਆ ਬਾਈ। ਤੋਰ ਦੇ ਪੁੱਤ।
ਤੋਰ ਦੇ। ਤੇ ਦਿਨ ਕਿਆ ਕੱਢਦੀ ਆ ਹਜੇ?
ਦਿਨ ਬਾਈ ਹਫਤਾ ਤੋਂ ਦਸ ਦਿਨ ਲੈ ਜੀ।
ਸੋ ਦਸ ਕੁ ਦਿਨ ਸੂਣ ਚ ਬਾਕੀ ਪਏ ਆ। ਤੇ ਮੱਝ ਵਾਲਾ ਦੁੱਧ ਕੰਪੇਅਰ ਕਰੋ ਦੁੱਧ ਦਾ ਹਨਾ।
ਹਾਂ ਵਧੀਆ ਬਾਈ, ਐ ਨਹੀਂ ਹੈਗਾ ਬਾਈ ਜਿਵੇਂ ਹੁਣ ਦੇਖਣਾ ਧੁੱਪੇ ਖੜੀਆਂ ਨੇ ਵੀ ਗਰਮੀ ਮੰਨਣ ਵਾਲੇ ਜਾਨਵਰ ਨਹੀਂ ਹੈਗੇ। ਪਹਿਲਾਂ ਵੀ ਵਹਿੜਾਂ ਦਿਖਾਤੀ ਆਪਾਂ, ਜਿਵੇਂ ਇੰਨੀ ਧੁੱਪ ਪੈ ਰਹੀ ਹੈ ਵੀ ਐ ਨਹੀਂ ਗਰਮੀ ਕੱਟਣ ਵਾਲੇ ਜਾਨਵਰ ਨੇ।
ਠੀਕ ਹੈ, ਠੀਕ ਹੈ।
ਬਸ ਥੋੜੇ ਕਿੰਨੇ ਵੱਡੇ ਰੇਟ ਬਾਈ ਪਚਾਸੀ ਹਜ਼ਾਰ ਰੁਪਏ।
ਸੋ ਰੇਟ ਰੇਟ ਇਹਦਾ ਦੱਸਿਆ ਆਪਾਂ? ਨਰਮ ਹੋ ਜੂ ਮਾੜੀ ਮੋਟੀ।
ਹਾਂ, ਮਾਨਤਨ ਕਰ।
ਸੋ ਪਚਾਸੀ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂਗੀ, ਬਿਲਕੁਲ ਮੱਝ ਦਾ ਮੁਕਾਬਲਾ ਕਰੂਗੀ।
ਤੇ ਜਿੰਦ ਜਾਨ ਬਹੁਤ ਆ, ਦਿਨ ਕੁਝ ਕੁ ਲੈਂਦੀ ਪਈ ਆ ਸੂਣ ਨੂੰ। ਰਾਜੀ ਰੂਜੀ ਬਹੁਤ ਜ਼ਿਆਦਾ ਆ, ਝੋਲੀਆਂ ਪਲਾਈਆਂ ਪਲੂਈਆਂ ਦੇਖੋ, ਸਾਫ ਸੁਥਰੀ ਆ।
ਤਿਆਰ ਗਾਂ ਬਾਈ ਲੱਖ ਤੋਂ ਪਲੱਸ ਮਿਲਦੇ। ਜਿੰਨੀਆਂ ਵੀ ਗਾਵਾਂ ਦਿਖਾਈਆਂ ਨੇ ਬਾਈ, ਪਹਿਲਾਂ ਵੀ ਦੱਸਿਆ ਵੀ ਪੈਂਹਠ, ਸੱਤਰ, ਪਚੱਤਰ, ਪਚਾਸੀ, ਅੱਸੀ, ਪਚਾਸੀ ਦੇ ਰੇਟ ਦੀਆਂ ਗਾਵਾਂ ਸਾਰੀਆਂ।
ਠੀਕ ਆ, ਪੈਂਹਠ ਤੋਂ ਪਚਾਸੀ ਦੇ ਵਿੱਚ।
ਹਾਂ।
ਸੋ ਪਿੰਡ lohekkhra, ਜ਼ਿਲ੍ਹਾ ਸੰਗਰੂਰ, ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਪੰਜਾਹ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੇਂ।